ਹਾਂਜੀ, ਕਮਾਲ ਹੈ, ਅਕਾਲ ਹੈ, ਅਕਾਲ ਹੈ, ਕਮਾਲ ਹੈ। ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਹੈਰਾਨ ਤਾਂ ਹੁੰਦੇ ਹੀ ਹਾਂ, ਵਿਸਮਾਦ ਵੀ ਹੋ ਸਕਦੇ ਹਾਂ ਅਤੇ ਪਰਮਾਤਮਾ ਨਾਲ ਜੁੜ ਵੀ ਸਕਦੇ ਹਾਂ। ਤੁਸੀਂ ਮੱਕੜੀਆਂ ਕਈ ਕਿਸਮ ਦੀਆਂ ਦੇਖੀਆਂ ਹੋਣੀਆਂ। ਅੱਜ ਤੁਹਾਨੂੰ ਇੱਕ ਮੱਕੜੀ ਦਿਖਾਉਂਦੇ ਹਾਂ ਜਿਹੜੀ ਪਾਣੀ ਦੇ ਥੱਲੇ ਆਪਣੀ ਸਾਰੀ ਜ਼ਿੰਦਗੀ ਕੱਢਦੀ ਆ ਅਤੇ ਉਹ ਕਿੱਦਾਂ ਆਪਣੀ ਢੂਹੀ ਦੇ ਨਾਲ ਜਿਹੜੇ ਵਾਲ ਲੱਗੇ ਹੁੰਦੇ ਆ ਉਹਨਾਂ ਦੇ ਨਾਲ ਬਾਹਰੋਂ ਹਵਾ ਦਾ ਬੁਲਬੁਲਾ ਬਣਾਉਂਦੀ ਆ ਅਤੇ ਉਹਨੂੰ ਲਿਆ ਕੇ ਥੱਲੇ ਜਿੱਥੇ ਆਪਣਾ ਜਾਲ ਬੁਣਦੀ ਆ ਪਾਣੀ ਦੇ ਥੱਲੇ, ਉੱਥੇ ਲਿਆ ਕੇ ਉਹ ਬੁਲਬੁਲੇ ਇਕੱਠੇ ਕਰਦੀ ਆ। ਮਤਲਬ ਕਿ ਉੱਥੇ ਆਪਣੇ ਵਾਸਤੇ ਆਕਸੀਜਨ ਇਕੱਠਾ ਕਰ ਲੈਂਦੀ ਆ ਅਤੇ ਉਹ ਆਕਸੀਜਨ ਦੇ ਵਿੱਚ ਰਹਿੰਦੀ ਆ। ਫਿਰ ਉਹ ਉੱਥੇ ਹੀ ਉਹ ਖਾਂਦੀ ਆ, ਉੱਥੇ ਹੀ ਪੀਂਦੀ ਆ, ਉੱਥੇ ਹੀ ਬੱਚੇ ਉਹਦੇ ਪੈਦਾ ਹੁੰਦੇ ਨੇ ਅਤੇ ਉੱਥੇ ਹੀ ਉਹਦੀ ਜ਼ਿੰਦਗੀ ਨਿਕਲਦੀ ਆ ਪਾਣੀ ਦੇ ਥੱਲੇ। ਦੇਖੋ, ਇਸ ਮੱਕੜੀ ਨੂੰ ਇੰਨੀ ਸਮਝ ਦਿੱਤੀ ਆ ਪਰਮਾਤਮਾ ਨੇ ਵੀ ਤੂੰ ਉੱਪਰੋਂ ਇੱਕ ਪਾਣੀ ਦਾ ਬੁਲਬੁਲਾ ਕਿਵੇਂ ਬਣਾ ਕੇ ਥੱਲੇ ਲੈ ਕੇ ਆਉਣਾ, ਕਿਵੇਂ ਥੱਲੇ ਜਾਲ ਬੁਣਨਾ ਅਤੇ ਕਿਵੇਂ ਉੱਥੇ ਉਹ ਪਾਣੀ ਦੇ ਵਿੱਚ ਬੁਲਬੁਲੇ ਇਕੱਠੇ ਕਰਕੇ ਤੈਂ ਉੱਥੇ ਰਹਿਣਾ। ਇਨਸਾਨ ਦੇ ਲਈ ਇਹ ਚੀਜ਼ ਸ਼ਾਇਦ ਔਖੀ ਹੋ ਸਕਦੀ ਆ, ਪਰ ਪਰਮਾਤਮਾ ਨੇ ਉਹਦੇ ਅਲੱਗ-ਅਲੱਗ ਜੀਵ ਜੰਤੂਆਂ ਨੂੰ ਕਮਾਲ ਦੀ ਕਲਾਕਾਰੀ ਦਿੱਤੀ ਆ, ਕਮਾਲ ਦੇ ਗੁਣ ਬਖਸ਼ੇ ਨੇ ਪਰਮਾਤਮਾ ਨੇ। ਇਹੀ ਅਚਰਜ ਖੇਡਾਂ ਨੇ ਜਿਹੜੀਆਂ ਹਰ ਸਮੇਂ ਸਾਡੇ ਆਲੇ ਦੁਆਲੇ ਹੁੰਦੀਆਂ ਨੇ, ਇਹੀ ਚਮਤਕਾਰ ਨੇ ਜਿਹੜੇ ਹਰ ਸਮੇਂ ਸਾਡੇ ਆਲੇ ਦੁਆਲੇ ਹੁੰਦੇ ਆ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਪਰਮਾਤਮਾ ਬਹੁਤ ਵੱਡਾ, ਉਹਨੇ ਦੁਨੀਆ ਨੂੰ ਬੜਾ ਖੂਬਸੂਰਤ ਬਣਾਇਆ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।
ਇੱਕ।